ਕੰਮ ਆ ਗਿਆ।
ਕੰਮ ਆ ਗਿਆ ਪੂਰਾ ਆਪਣਾ।
ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਲੰਬੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਪਿਆਰ ਤੇ ਸਤਿਕਾਰ ਦੇਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਹੀ, ਪੂਰੇ ਦੇਸ਼ ਦੇ ਵਿੱਚ ਜਿਹੜੀ ਮੁਹਿੰਮ ਆ ਉਹ ਚਲਾਈ ਗਈ ਹੈ, ਯਾਨੀ ਕਿ ਛੋਟੇ ਬੱਚਿਆਂ ਨੂੰ ਕਲਮਾਂ ਦੇ ਨਾਲ ਜੋੜਨ ਦੇ ਲਈ ਵਿਸ਼ੇਸ਼ ਜਿਹੜਾ ਉਪਰਾਲਾ ਉਹ ਸੁੱਖੀ ਬਾਠ ਜੀ ਵੱਲੋਂ ਕੀਤਾ ਗਿਆ ਹੈ। ਸੋ ਅੱਜ ਪੂਰੀ ਜਿਹੜੀ ਟੀਮ ਆ ਉਹ ਬੰਬੇ ਦੇ ਲਈ ਜਿਹੜੀ ਰਵਾਨਾ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਨਵੀਆਂ ਕਲਮਾਂ ਨਵੀਂ ਉਡਾਨ, ਉਹ ਬੱਚਿਆਂ ਦੇ ਹੁਨਰ ਨੂੰ ਨਿਖਾਰਨ ਦੇ ਲਈ, ਕਿਉਂਕਿ ਉਹਨਾਂ ਦੇ ਕੋਲ ਬਹੁਤ ਖਜ਼ਾਨਾ ਹੈ। ਤਾਂ ਅੱਜ ਜਿਹੜੀ ਟੀਮ ਆ ਉਹ ਏਅਰਪੋਰਟ ਤੋਂ ਜਿਹੜੀ ਹੈ ਮੁੰਬਈ ਦੇ ਲਈ ਜਿਹੜੀ ਹੈ ਰਵਾਨਾ ਹੋਈ ਹੈ। ਸੋ ਸਾਡੇ ਨਾਲ ਸੁੱਖੀ ਬਾਠ ਨੇ ਤੇ ਨਾਲ ਪੂਰੀ ਜਿਹੜੀ ਟੀਮ ਹੈ ਤੇ ਜਿਨ੍ਹਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੀ ਮਿਹਨਤ ਆ ਉਹ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਸਾਰੀ ਟੀਮ ਦਾ ਅਸੀਂ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਠ ਸਾਹਿਬ, ਮੈਂ ਕਹਿੰਦਾ ਪੂਰੇ ਪੰਜਾਬ ਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਇਹ ਮੁਹਿੰਮ ਆ ਤੁਸੀਂ ਚਲਾਈ ਹੈ, ਨਵੀਆਂ ਕਲਮਾਂ ਨਵੀਂ ਉਡਾਨ।
ਜੀ।
ਏਅਰਪੋਰਟ ਤੇ ਖੜੇ ਆ।
ਜੀ।
ਆਦਮਪੁਰ ਏਅਰਪੋਰਟ ਆ, ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ ਸੀ।
ਜੀ।
ਅੱਜ ਪੂਰੀ ਇੱਥੇ ਟੀਮ ਆਈ ਆ, ਉਹ ਬੱਚਿਆਂ ਦੀ ਹੌਸਲਾ ਅਫਜ਼ਾਈ ਆਪਾਂ ਬੰਬੇ ਕਰਨ ਵਾਸਤੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦੱਸੋ ਇਹ ਦਿਮਾਗ ਦੇ ਵਿੱਚ ਕਿਵੇਂ ਹੈ, ਕਿਉਂਕਿ ਪੰਜਾਬ ਤੋਂ ਬਾਅਦ ਫਿਰ ਬੰਬੇ ਦੇ ਵਿੱਚ ਜਾਣਾ?
ਹਾਂ, ਬਿਲਕੁਲ ਜੀ। ਪਹਿਲਾਂ ਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਜਿੰਨੇ ਵੀ ਦਰਸ਼ਕ ਨੇ, ਸੁੱਖੀ ਬਾਠ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਜੀ, ਅੱਜ ਸਾਡੇ ਲਈ ਬੜਾ ਖੁਸ਼ੀਆਂ ਵਾਲਾ ਦਿਨ ਹੈ। ਜਿਸ ਜਿਸ ਤਰ੍ਹਾਂ ਤੁਸੀਂ ਦੱਸ ਹੀ ਰਹੇ ਸੀ ਕਿ ਸਾਡੀ ਪੂਰੀ ਦੀ ਪੂਰੀ ਟੀਮ, ਤੇਰਾਂ ਮੈਂਬਰੀ ਟੀਮ ਬੰਬੇ ਜਾ ਰਹੀ ਹੈ, ਕਿ ਸਾਡੇ ਕੋਲ ਬੰਬੇ ਦੇ ਵਿੱਚ ਇੱਕ ਬਹੁਤ ਆਲੀਸ਼ਾਨ ਟੀਮ ਹੈ ਆ, ਜਿਨ੍ਹਾਂ ਨੇ ਬੱਚਿਆਂ ਨੂੰ ਸਿਖਾਇਆ, ਲਿਖਾਇਆ, ਛਪਾਇਆ।
ਹੂੰ
ਤੇ ਹੁਣ ਕੱਲ੍ਹ ਨੂੰ, ਯਾਨੀ ਕਿ ਜੁਲਾਈ ਦੀ ਵੀਹ ਤਰੀਕ ਨੂੰ ਆ, ਸਾਡੀ ਉੱਥੇ ਇੱਕ ਰੋਜ਼ਾ ਕਾਨਫਰੰਸ ਹੈ, ਜਿਹਦੇ ਵਿੱਚ ਸਾਨੂੰ ਬੱਚੇ ਆਪਣੀ ਪ੍ਰਦਰਸ਼ਨੀ ਕਰਨਗੇ, ਸਾਨੂੰ ਸੁਣਾਉਣਗੇ। ਆ ਉਸ ਲਈ ਅਸੀਂ ਸਾਰੇ ਉੱਥੇ ਜਾ ਰਹੇ ਹਾਂ। ਤੇ ਜਿਹੜਾ ਤੁਹਾਡਾ ਦੂਸਰਾ ਸਵਾਲ ਹੈਗਾ, ਅ, ਦੁਨੀਆ ਭਰ ਦੇ ਵਿੱਚ ਇਹਦਾ ਇਸ ਇਸ ਪ੍ਰੋਜੈਕਟ ਦੀ ਚਰਚਾ ਹੈ, ਅ, ਵਾਕਈ ਚਰਚਾ ਇਹਦੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਬੜਾ ਸ਼ਲਾਘਾਯੋਗ ਸਟੈਪ ਹੈ। ਸਾਡੀ ਟੀਮ ਦੀ ਕੋਸ਼ਿਸ਼ ਹੋਈ ਹੈ ਕਿ ਅਸੀਂ ਬੱਚਿਆਂ ਨੂੰ ਸਾਂਭ ਕੇ ਰੱਖੀਏ, ਬੱਚਿਆਂ ਨੂੰ ਸੰਭਾਲੀਏ, ਬੱਚਿਆਂ ਨੂੰ ਫੋਨਾਂ ਤੋਂ ਛੱਡ ਕੇ ਉਹਨਾਂ ਦੇ ਹੱਥ ਕਲਮ ਫੜਾਈਏ ਤੇ ਉਹਨਾਂ ਨੂੰ ਅਸੀਂ ਸਟੇਜਾਂ ਤੇ ਖੜ ਕੇ ਉਹਨਾਂ 'ਚ ਕੌਨਫੀਡੈਂਸ ਪਾਈਏ, ਉਹਨਾਂ ਨੂੰ ਜਿਹੜੀਆਂ ਸਮਾਜਿਕ ਕੁਰੀਤੀਆਂ ਪ੍ਰਤੀ ਜਾਗਰੂਕ ਕਰੀਏ।
ਹੂੰ। ਬਿਲਕੁਲ।
ਅਸੀਂ ਉਹਨਾਂ ਨੂੰ ਸਪੋਰਟਸ ਪ੍ਰਤੀ, ਵਾਤਾਵਰਨ ਪ੍ਰਤੀ ਹੋਰ ਵੀ ਜਾਗਰੂਕ ਕਰਦੇ ਹਾਂ। ਤੇ ਜਦੋਂ ਸਟੇਜਾਂ ਤੇ ਆ ਕੇ ਆਪਣੀਆਂ ਕਿਤਾਬਾਂ ਜਿਨ੍ਹਾਂ ਚੋਂ ਛਪੇ ਨੇ, ਕੋਈ ਦਸ ਸਾਲ, ਕੋਈ ਬਾਰਾਂ ਸਾਲ ਦਾ ਬੱਚਾ, it's incredible actually.
ਹੂੰ
ਸੋ ਮੈਨੂੰ ਬੜੀ ਖੁਸ਼ੀ ਆ ਕਿ ਬਾਠ ਵੋਲੀਅਮ ਦੇ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਛਪ ਗਈ ਆ। ਇਹਦਾ ਮਤਲਬ ਆ ਕਿ ਛੇ ਹਜ਼ਾਰ ਤੋਂ ਵੱਧ ਬੱਚੇ ਆਲਰੇਡੀ ਛਪ ਚੁੱਕੇ ਨੇ ਤੇ ਹਜ਼ਾਰਾਂ ਬੱਚੇ ਪਿੱਛੇ ਲਾਈਨ ਵਿੱਚ ਨੇ। ਸੋ ਆਉਣ ਵਾਲਾ ਟਾਈਮ ਬਹੁਤ ਵਧੀਆ ਹੋਏਗਾ ਇਸ ਪ੍ਰੋਜੈਕਟ।
ਅਬ ਓਂਕਾਰ ਸਿੰਘ ਜੀ, ਤੁਸੀਂ ਪੂਰੀ ਟੀਮ ਨੂੰ ਲੈ ਕੇ ਆਏ ਹੋ, ਕਿਉਂਕਿ ਨਾ ਮੈਨੂੰ ਲੱਗਦਾ ਤੁਹਾਡੇ ਨਾਲ ਇਹ 'ਚ ਟੀਚਰ ਵੀ ਸਾਹਿਬਾਨ ਵੀ ਮੌਜੂਦ ਨੇ। ਬੜਾ ਘੱਟ ਮੌਕਾ ਜਿਹੜਾ ਟੀਚਰਾਂ ਨੂੰ ਮਿਲਦਾ, ਅਕਸਰ ਆਪਾਂ ਦੇਖਦੇ ਹਾਂ ਵੀ ਅਜਿਹੇ ਮੌਕਿਆਂ ਦੇ ਵਿੱਚ ਜਾਣ ਦੇ ਲਈ, ਕਿਉਂਕਿ ਜ਼ਿਆਦਾਤਰ ਸਕੂਲਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਬੱਚਿਆਂ ਦੇ ਨਾਲ ਜਿਹੜੀ ਆ ਉਹਨਾਂ ਨੇ ਪੜ੍ਹਾਈ ਕਰਵਾਉਣੀ ਹੈ। ਤੁਸੀਂ ਇਸ ਪ੍ਰੋਜੈਕਟ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਤੁਸੀਂ ਪੂਰੀ ਮਿਹਨਤ ਕਰ ਰਹੇ ਹੋ।
ਜਦੋਂ ਟੀਚਰ ਸਾਹਿਬਾਨ ਤੁਹਾਡੇ ਨਾਲ ਜਾਂਦੇ ਨੇ ਤਾਂ ਤੁਸੀਂ ਵੀ ਇੱਕ ਟੀਚਰ ਹੋ, ਨਾਲ ਲੈ ਕੇ ਜਾ ਰਹੇ ਹੋ ਉਹਨਾਂ ਨੂੰ, ਕਿਵੇਂ ਉਪਰਾਲੇ ਨੂੰ ਦੇਖਦੇ ਹੋ, ਕਿਵੇਂ ਮਨ ਦੇ ਵਿੱਚ ਸੰਤੁਸ਼ਟੀ ਮਿਲਦੀ ਆ?
ਵੀਰ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਹੈ ਤੁਹਾਡੇ ਅਦਾਰੇ ਦਾ, ਚੜ੍ਹਦੀ ਕਲਾ ਟਾਈਮ ਟੀਵੀ ਦਾ, ਤੁਸੀਂ ਹਮੇਸ਼ਾ ਸਾਨੂੰ ਸਹਿਯੋਗ ਕਰਦੇ ਹੋ। ਤੇ ਨਾਲ ਹੀ ਧੰਨਵਾਦ ਹੈ ਬਾਠ ਸਾਹਿਬ ਦਾ, ਜਿਨ੍ਹਾਂ ਦੇ ਜਿਹੜਾ ਉਦਮ ਸਦਕਾ ਹੀ ਇਹ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਹੋਇਆ, ਕਿਉਂਕਿ ਜੇ ਬਾਠ ਸਾਹਿਬ ਵਰਗੇ ਇਨਸਾਨ ਇੰਨਾ ਵੱਡੇ ਪ੍ਰੋਜੈਕਟਾਂ ਤੇ ਖਰਚਾ ਨਾ ਕਰਨ ਤਾਂ ਇਹ ਪ੍ਰੋਜੈਕਟ ਮੈਨੂੰ ਲੱਗਦਾ ਵੀ ਨਹੀਂ ਚੱਲ ਸਕਣੇ ਸੀਗੇ।
ਹੂੰ
ਇਸ ਪ੍ਰੋਜੈਕਟ ਦੇ ਵਿੱਚ ਤਕਰੀਬਨ ਟੀਚਰ ਤੇ ਲਾਇਬ੍ਰੇਰੀਅਨ ਜੁੜੇ ਹੋਏ ਨੇ ਬਹੁਤ, ਮੇਰੇ ਨਾਲ ਵੀ ਅ, ਸਾਡੇ ਜਿਹੜੇ ਸਾਥੀ ਅੱਜ ਆਏ ਹੋਏ ਨੇ, ਤਾਂ ਬਹੁਤ ਜਿਹੜੇ ਸਾਰੀਆਂ ਟੀਮਾਂ ਨੇ ਸਾਡੀਆਂ, ਬਹੁਤ ਵਧੀਆ ਟੀਮਾਂ ਨੇ, ਦਿਲੋਂ ਕੰਮ ਕਰ ਰਹੇ ਨੇ, ਕੋਈ ਕਿਸੇ ਨੂੰ ਲਾਲਚ ਨਹੀਂ ਹੈਗੀ, ਬੱਚਿਆਂ ਨੂੰ ਜੋੜ ਰਹੇ ਨੇ ਤੇ ਉਹਨਾਂ ਦੇ ਅੱਗੇ ਗਾਈਡ ਅਧਿਆਪਕ, ਮਾਪੇ ਜੋ ਵੀ ਇਸ ਪ੍ਰੋਜੈਕਟ ਨੂੰ ਦੇਖ ਰਹੇ ਨੇ।
ਹੂੰ।
ਅੱਗੇ ਬਹੁਤ ਬੱਚੇ ਸਾਡੇ ਨਾਲ ਜੁੜ ਰਹੇ ਨੇ। ਤਕਰੀਬਨ ਸਾਡੇ ਨਾਲ ਚੌਂਹਠ ਭਾਗ ਅਸੀਂ ਛਾਪ ਲਏ, ਪੈਂਹਠ ਸੌ ਦੇ ਕਰੀਬ ਇਸ ਬੱਚੇ ਇਸ ਪ੍ਰੋਜੈਕਟ ਨਾਲ ਜੋੜ ਲਏ। ਤੇ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਡੇਢ ਕੁ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਤਾਂ ਕਿਤਾਬਾਂ ਲੋਕ ਅਰਪਣ ਕੀਤੀਆਂ ਹੀ ਨੇ, ਰਾਜਸਥਾਨ ਵੀ ਕੀਤੀਆਂ, ਤੇ ਅੱਜ ਅਸੀਂ ਅ, ਮੁੰਬਈ ਜਾ ਰਹੇ ਹਾਂ ਕਿਤਾਬ ਲੋਕ ਅਰਪਣ ਕਰਨ ਲਈ।
ਤੇ ਮੁੰਬਈ ਦੇ ਵਿੱਚ ਕੀ ਪ੍ਰੋਗਰਾਮ ਕੀ ਹੈ? ਕਿਉਂਕਿ ਛੋਟੇ ਉਹਦੇ ਵਿੱਚ ਛੋਟੇ ਬੱਚੇ ਹੀ ਹੋਣਗੇ ਜਾਂ ਵੱਡੇ ਵੀ ਕਵੀ ਹੋਣਗੇ? ਕਿਉਂਕਿ ਵੱਡੇ ਕਵੀਆਂ ਨੂੰ ਤਾਂ ਥਾਂ ਬਹੁਤ ਮਿਲਦੀ ਹੈ, ਪਰ ਛੋਟੇ ਕਵੀਆਂ ਨੂੰ ਕਦੇ ਵੀ ਥਾਂ ਨਹੀਂ ਮਿਲਦੀ। ਪਰ ਤੁਸੀਂ ਜਿਹੜਾ ਇਹ ਚੰਗਾ ਉਪਰਾਲਾ ਕਰ ਰਹੇ ਹੋ, ਇਹ ਕਿਸ ਤਰ੍ਹਾਂ ਜਿਹੜਾ ਸੰਭਵ ਹੋ ਸਕਦਾ?
ਵੀਰ ਜੀ, ਸਾਡੇ ਜਿਹੜਾ ਸਾਡਾ ਇਹ ਪ੍ਰੋਜੈਕਟ ਹੈ, ਇਹਦੇ ਵਿੱਚ ਤਕਰੀਬਨ ਬੱਚੇ ਹੀ ਨੇ ਸਾਡੇ ਨਾਲ ਜੁੜੇ ਹੋਏ। ਸਾਡੇ ਕੋਲ ਵੱਡੇ ਕਵੀ ਆਉਂਦੇ ਨੇ, ਬੁਲਾਉਂਦੇ ਹਾਂ ਅਸੀਂ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਉਹ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਆਉਂਦੇ ਨੇ ਉੱਥੇ। ਉਹ ਵੀ ਆਉਣਗੇ, ਦੇਖਣ ਆਉਣਗੇ, ਪਰ ਉੱਥੇ ਬੱਚੇ ਆ ਜਿਹੜੇ, ਉਹਨਾਂ ਨੂੰ ਬੱਚਿਆਂ ਨੂੰ ਦੇਖਣਗੇ, ਤਾੜੀਆਂ ਲਗਾਉਣਗੇ ਉਹਨਾਂ ਲਈ, ਉਹਨਾਂ ਦੀ ਹੌਸਲਾ ਅਫਜ਼ਾਈ।
ਚਲੋ। ਤਾਂ ਉਹ ਬਿਲਕੁਲ ਚੰਗਾ ਉਪਰਾਲਾ। ਬਾਈ ਜੀ, ਤੁਸੀਂ ਵੀ ਜਾ ਰਹੇ ਹੋ, ਉਸ ਤੋਂ ਪਹਿਲਾਂ ਕਿੱਥੇ ਕਿੱਥੇ ਟੂਰ ਕੱਢ ਕੇ ਆਏ ਹੋ ਨਵੀਆਂ ਕਲਮਾਂ, ਨਵੀਂ ਉਡਾਨ ਨੂੰ ਲੈ ਕੇ, ਤੇ ਬੱਚਿਆਂ ਦੀ ਵੀ ਤੁਸੀਂ ਹੌਸਲਾ ਹੌਸਲਾ ਅਫਜ਼ਾਈ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਉੱਥੇ ਜਾ ਰਹੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹਾਂ। ਸਾਡੀ ਟੀਮ ਜਿਹੜੀ ਹੈ ਸੁੱਖੀ ਬਾਠ ਸਾਹਿਬ ਦੇ ਅੰਦਰ ਕੰਮ ਕਰ ਰਹੀ ਹੈਗੀ ਹੈ ਤੇ ਓਂਕਾਰ ਸਿੰਘ ਤੇਜੀ ਵੀ ਸਾਡੀ ਰਹਿਨੁਮਾਈ ਕਰ ਰਹੇ ਹੈਗੇ ਆ। ਪੂਰੇ ਪੰਜਾਬ 'ਚ ਹੀ ਨਹੀਂ, ਹਿਮਾਚਲ, ਰਾਜਸਥਾਨ ਤੇ ਪਾਕਿਸਤਾਨ ਦੇ ਸ਼ਾਹਮੁਖੀ ਦੇ ਵਿੱਚ ਵੀ ਕਿਤਾਬਾਂ ਛਪ ਚੁੱਕੀਆਂ ਹੈਗੀਆਂ, ਵਿਦੇਸ਼ਾਂ ਦੇ ਵਿੱਚ ਵੀ ਕਿਤਾਬਾਂ ਛਪੀਆਂ। ਅੱਜ ਸਾਨੂੰ ਮੌਕਾ ਮਿਲ ਰਿਹਾ ਹੈਗਾ ਕਿ ਅਸੀਂ ਮੁੰਬਈ ਜਾ ਰਹੇ ਹੈਗੇ ਆ। ਸਾਨੂੰ ਬੜਾ ਜੋਸ਼ ਹੈ ਕਿ ਕਿਉਂਕਿ ਉੱਥੇ ਜਿਹੜੇ ਬਹੁਤ ਸਾਰੇ ਬੱਚੇ ਹੈਗੇ ਮਾਂ ਬੋਲੀ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਸਹੀ ਮਿਲ ਰਿਹਾ, ਉਹਨਾਂ ਨੂੰ ਨਵੀਆਂ ਕਲਮਾਂ, ਨਵੀਂ ਉਡਾਨ ਜਿਹੜਾ ਹੈਗਾ ਇੱਕ ਪਲੇਟਫਾਰਮ ਮਿਲਿਆ ਹੈਗਾ। ਤੋਂ ਮੈਨੂੰ ਲੱਗਦਾ ਵੀ ਸਾਡੀ ਮਾਂ ਬੋਲੀ ਜਿਹੜੀ ਹੈਗੀ ਆ, ਉਹਦੇ ਵਿੱਚ ਜੋ ਬੱਚੇ ਲਿਖ ਰਹੇ ਹੈਗੇ ਆ ਤੇ ਉਹ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਲੇਖਕ, ਵਧੀਆ ਇਨਸਾਨ ਬਣਨਗੇ।
ਹਾਂ, ਬਾਠ ਸਾਹਿਬ, ਜਾਂਦੇ ਜਾਂਦੇ, ਕਿਉਂਕਿ ਹੁਣ ਮੈਨੂੰ ਲੱਗਦਾ ਜਹਾਜ਼ ਵੀ ਪਹੁੰਚਣ ਵਾਲਾ ਹੈ, ਤੇ ਜਾਂਦੇ ਵਾਰੀ ਖਾਸ ਤੌਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਜੀ। ਹਾਂ, ਬਸ ਜੀ, ਅਹ ਮੈਂ ਤੇ ਇਹੀ ਕਹਾਂਗਾ ਮਾਂ-ਬਾਪ ਨੂੰ ਅਹ ਜਾਂ ਸਾਡੇ ਸਮਾਜ ਨੂੰ ਕਿ ਸਭ ਤੋਂ ਬੈਸਟ ਤਰੀਕਾ ਜੇ ਸਮਾਜ ਦੇ ਵਿੱਚ ਹਾਂ ਪੱਖੀ ਲਹਿਰ ਚਲਾਉਣੀ ਆ ਤੇ ਇਹਨਾਂ ਬੱਚਿਆਂ ਨੂੰ ਉਤਸ਼ਾਹ ਕਰੋ, ਇਹਨਾਂ ਬੱਚਿਆਂ ਨੂੰ ਮੋਰ ਐਜੂਕੇਟ ਕਰੋ, ਇਹਨਾਂ ਬੱਚਿਆਂ ਨੂੰ ਖੁੱਲ੍ਹਾ ਅਸਮਾਨ ਦਿਓ, ਤਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਬਹੁਤ ਹੀ ਵਧੀਆ ਹੋਏਗਾ।
ਸੋ ਬਿਲਕੁਲ ਅਸੀਂ ਵੀ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਉਹਨਾਂ ਬੱਚਿਆਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦੇ ਹਾਂ, ਜਿਹਦੇ ਕੋਲ ਕੋਈ ਲਿਖਣ ਦੀ ਜਜ਼ਬਾ ਹੈ, ਕਿਸੇ ਕੋਲ ਕੋਈ ਕਲਮ ਹੈ, ਉਹਦੀ ਤਾਕਤ ਹੈ, ਜੇਕਰ ਤੁਸੀਂ ਇੱਛੁਕ ਹੋ ਤਾਂ ਤੁਸੀਂ ਸਿੱਧਾ ਜਿਹੜਾ ਹੈ ਸੁੱਖੀ ਬਾਠ ਜੀ ਨਾਲ, ਤੇ ਥੱਲੇ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਉੱਥੇ ਸੰਪਰਕ ਕਰ ਸਕਦੇ ਹੋ। ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਪ੍ਰਿੰਸੀਪਲ ਸਾਹਿਬਾਨਾਂ ਦੇ ਨਾਲ ਤੇ ਹੋਰ ਅਧਿਆਪਕਾਂ ਦੇ ਨਾਲ ਜਿਹੜਾ ਸਿੱਧਾ ਉਹ ਸੰਪਰਕ ਕਰ ਸਕਦੇ ਹੋ। ਹੁਣ ਅਸੀਂ ਤੁਹਾਨੂੰ ਖਾਸ ਤੌਰ ਤੇ ਜੋ ਮੁੰਬਈ ਦੇ ਵਿੱਚ ਇਹ ਪ੍ਰੋਗਰਾਮ ਲਿਖਿਆ ਜਾਵੇਗਾ, ਸਾਰੇ ਪ੍ਰੋਗਰਾਮ ਦੀ ਜਿਹੜੀ ਕਵਰੇਜ ਆ ਉਹ ਲਾਈਵ ਚੜ੍ਹਦੀ ਕਲਾ ਟਾਈਮ ਟੀਵੀ ਤੇ ਦਿਖਾਈ ਜਾਵੇਗੀ। ਯਾਨੀ ਕਿ ਮੈਨੂੰ ਤੇ ਮੇਰੇ ਸਾਰੇ ਸਹਿਯੋਗੀਆਂ ਨੂੰ ਇਜਾਜ਼ਤ, ਧੰਨਵਾਦ।
ਲਓ ਜੀ।
ਠੀਕ ਹੈ।
ਹਾਲੇ ਵੀ।